ਭਗਉਤੀ ਭਗਵੰਤ ਭਗਤੀ ਕਾ ਰੰਗ।
ਹਾਂ,
ਭਗਉਤੀ ਭਗਵੰਤ ਭਗਤੀ ਕਾ ਰੰਗ।
ਭਗਤੀ ਕੌਣ, ਭਗਉਤੀ ਕੌਣ ਹੈ? ਅੱਗੇ ਆ ਗਿਆ ਹੁਣ ਵੈਸ਼ਨੂੰ ਤੋਂ ਅੱਗੇ ਭਗਉਤੀ ਹੈ ਇੱਕ, ਉਹ ਭਗਉਤੀ ਕੌਣ ਹੁੰਦੇ ਸੀ ਆਪਣਾ। ਅਸਲ ਭਗਤ ਜਿਹੜੇ ਸੀ ਇਸਤਰੀਲਿੰਗ ਲਫ਼ਜ਼ ਭਗਉਤੀ ਵਰਤਦੇ ਸੀ। ਭਗਉਤੀ ਤਲਵਾਰ ਨੂੰ ਨਹੀਂ ਕਹਿੰਦੇ, ਜਦ ਉਹ ਕਹਿੰਦੇ ਨੇ ਤ੍ਰਿਆ, ਤ੍ਰਿਆ ਨੂੰ ਭਗਉਤੀ ਕਹਿੰਦੇ ਨੇ। ਇਹ ਤ੍ਰਿਆ ਉਹ ਕੰਤ ਕਹਾਵਾ, ਇਹ ਤ੍ਰਿਆ ਭਗਉਤੀ ਹੈ।
ਹੂੰ
ਫਿਰ ਇਹ ਇਸਤਰੀਲਿੰਗ ਲਫ਼ਜ਼ ਆਊਗਾ ਇੱਥੇ। ਜਦ ਗੁਰਮੁਖੀ ਕਿਹਾ, ਉਹ ਗੁਰਮੁਖੀ ਵੀ ਉਹੀ ਭਗਉਤੀ ਉਹ ਹੈ।
ਦਸਮ ਭਗਵਤੀ ਸਿਮਰ।
ਹਾਂ, ਭਗਉਤੀ ਸਿਮਰ ਕਾ, ਇਹ ਭਗਉਤੀ ਆ। ਭਗਤ ਪੁਲਿੰਗਾ ਲਫ਼ਜ਼, ਇੱਕ ਭਗਤ ਮੇਰੇ ਹਿਰਦੇ ਵਸੈ। ਬੁੱਧੀ ਹੈ ਭਗਉਤੀ ਆ, ਜਿਹੜਾ ਵਿਵੇਕ ਬੁੱਧੀ ਭਗਉਤੀ ਆ, ਵਿਵੇਕ ਜਿਹੜਾ ਭਗਤ ਹੈ, ਵਿਵੇਕ ਭਗਤ ਹੈ ਆਪ, ਉਹਦੀ ਬੁੱਧ ਭਗਉਤੀ ਹੈ। ਵਿਵੇਕ ਬੁੱਧੀ ਜੋ ਕੰਮ ਕਰਨਾ ਉਹ ਵਿਵੇਕ ਬੁੱਧੀ ਨੇ ਕਰਨਾ ਹੈ, ਵਾਰਤਾਲਾਪ ਵਿਵੇਕ ਨਾਲ ਨਹੀਂ ਕਰਨਾ।
ਵਿਵੇਕ ਬੁੱਧ ਭਗਵਤੀ।
ਗਿਆਨ ਦਾ ਆਦਾਨ ਪ੍ਰਦਾਨ ਬੁੱਧ ਨੇ ਕਰਨਾ, ਵਿਵੇਕ ਨਾਲ ਨਹੀਂ ਕਰਨਾ। ਵਿਵੇਕ ਤਾਂ ਚੁੱਪ, ਉਹ ਤਾਂ ਬੋਲਣਾ ਨਹੀਂ ਜਾਣਦਾ, ਮੈਂ ਆਪੋ ਬੋਲਣਾ ਜਾਣਦਾ, ਉਹ ਤਾਂ ਬੋਲਣ ਜਾਣਦਾ ਹੀ ਨਹੀਂ, ਕਦੇ ਬੋਲਿਆ ਹੀ ਨਹੀਂ।
ਹੂੰ।
ਬਾਤੀ ਜਿਹੜੀ ਹੈਗੀ ਹੈ, ਨਾਮ ਕੀਆ ਬਾਤੀ, ਗੱਲਬਾਤ ਜਿਹੜੀ ਹੈ ਉਹ ਬੁੱਧੀ ਦੇ ਲੈਵਲ ਤੇ ਹੋਣੀ ਹੈ। ਗੱਲਬਾਤ ਜਾਂ ਸ਼ੁਰੂ ਹੁੰਦੀ ਹੈ ਉਹਨੂੰ ਬੁੱਧੀ ਕਹਿੰਦੇ ਨੇ। ਭਗਉਤੀ ਕੌਣ ਹੈ? ਭਗਵੰਤ।
ਭਗਉਤੀ ਭਗਵੰਤ ਭਗਤੀ ਕਾ ਰੰਗ।
ਭਗਵੰਤ ਵਿਵੇਕ ਹੈ, ਭਗਵਤੀ ਵਿਵੇਕ ਬੁੱਧੀ ਹੈ, ਦੋਏ ਹੈ ਇੱਕੋ ਹੀ।
ਭਗਉਤੀ ਭਗਤ।
ਭਗਵੰਤ
ਭਗਵੰਤ ਭਗਤੀ ਕਾ ਰੰਗ।
ਭਗਵੰਤ।
ਭਗਵੰਤ ਔਰ ਭਗਵਤੀ ਦੋ ਨਹੀਂ ਹਨ, ਪਿਤਾ ਮਾਤਾ ਦੋ ਨਹੀਂ ਹਨ। ਭਗਵਤੀ ਹੀ ਭਗਵੰਤ ਹੈ, ਭਗਵੰਤ ਹੀ ਭਗਵਤੀ ਹੈ, ਇੱਕੋ ਹੀ ਨੇ, ਦੋ ਨਹੀਂ।
ਭਗਵਤੀ ਸੋ ਜੋ ਭਗਵੰਤੇ ਜਾਣਿਆ, ਉਹ
ਹਾਂ, ਭਗਵੰਤ ਜਾਣਾ, ਉਹ ਇੱਕੋ ਹੀ ਗੱਲ ਹੈ, ਆਪਣੇ ਮੂਲ ਨੂੰ ਜਾਣਨਾ, ਹਾਂ, ਸੱਚ ਨੂੰ ਜਾਣਨਾ।
ਦੋਨੋਂ ਇੱਕੋ ਹੀ ਹੋ, ਆਪਣੇ ਮੂਲ ਨੂੰ ਜਾਣ।
ਭਗਤੀ ਕਾ ਰੰਗ, ਭਗਤੀ ਦਾ ਰੰਗ ਚੜ੍ਹ ਕੇ ਬਣਦੀ ਹੈ ਭਗਵਤੀ। ਭਗਵੰਤ ਦੀ ਭਗਤੀ ਦਾ ਰੰਗ ਚੜ੍ਹ ਕੇ ਭਗਵਤੀ ਬਣਦੀ ਹੈ। ਜਿਹੜਾ ਭਗਵੰਤ ਦੀ ਭਗਤੀ ਹੈ ਉਹਦੇ ਜਿਹੜੀ ਪਾਣ ਜਾਂ ਚੜ੍ਹਦੀ ਹੈ ਨਾ ਪਾਣ, ਫੇਰ ਇਹ ਵਿਵੇਕ ਬੁੱਧੀ ਬਣਦੀ ਹੈ, ਫਿਰ ਇਹਦੀ ਧਾਰ ਨਹੀਂ ਵਹਿੰਦੀ, ਸਭ ਨੂੰ ਵੱਟਦੀ ਚਲੀ ਜਾਂਦੀ ਹੈ।
ਆ ਸਿਮਰਨ ਵੀ ਇਹਦੇ 'ਚ ਹੋਣਾ ਹੈ।
ਹਾਂਜੀ ਹਾਂ,
ਆਹ ਜਿਹੜਾ ਸਿਮਰਨ ਸ਼ਬਦ ਹੈ, ਇਹ ਉਹਦੇ 'ਚ ਹੋਣਾ, ਵਿਵੇਕ ਬੁੱਧ 'ਚ,
ਹਾਂ ਹਾਂਜੀ।
ਸਗਲ ਤਿਆਗੇ ਦੁਸ਼ਟ ਕਾ ਸੰਗ।
ਬਾਹਰ ਨਹੀਂ ਹੋਣਾ ਸਿਮਰਨ।
ਸਗਲ ਤਿਆਗੇ ਦੁਸ਼ਟ ਕਾ ਸੰਗ। ਦੁਸ਼ਟ ਕੌਣ ਹੈ? ਨਿੰਦਕ ਹੀ ਦੁਸ਼ਟ ਹੈ, ਸਾਕਤ ਹੀ ਦੁਸ਼ਟ ਹੈ। ਜੋ ਬਰਾਬਰ ਪੈਰਲਲ ਖੜੇ ਨੇ ਸੱਚ ਦੇ ਉਸ ਵੇਲੇ ਪੰਜਵੇਂ ਪਾਤਸ਼ਾਹ ਦੇ ਉਲਟ ਪ੍ਰਚਾਰ ਕਰਨ ਵਾਲੇ, ਉਹਦਾ ਬਿਲਕੁਲ ਟੋਟਲੀ ਸੰਗਤ ਤਿਆਗ ਦਵੇ ਤਾਂ ਭਗਉਤੀ ਭਗਤ ਹੋਊਗਾ, ਤਾਂ ਗੁਰਮੁਖ ਬਣੂਗਾ, ਨਹੀਂ ਬਣ ਨਹੀਂ ਸਕਦਾ। ਜਿਹੜਾ ਦੋਇਆਂ ਨਾਲ ਵੀ ਸੰਪਰਕ ਰੱਖਦਾ ਹੈ, ਇੱਧਰ ਵੀ ਆ ਜਾਂਦਾ ਹੈ, ਉਹ ਅਵਸਥਾ ਪ੍ਰਾਪਤ ਭਗਉਤੀ ਵਾਲੀ ਅਵਸਥਾ ਨਹੀਂ ਪ੍ਰਾਪਤ ਹੋ ਸਕਦੀ। ਸਗਲ ਤਿਆਗੇ ਦੁਸ਼ਟ ਕਾ ਸੰਗ। ਦੁਸ਼ਟ ਲਫ਼ਜ਼ ਦੇ ਵਾਸਤੇ ਅਸੀਂ ਕਿਹਨੂੰ ਕਹਾਂਗੇ? ਸਾਕਤ ਨਿੰਦਕ ਦੁਸ਼ਟ ਕਿਨਵਾ ਹੈ ਬਦਾਰੀ।
ਖਿਨ ਮਾਹੇ ਬਿਦਾਰੀ।
ਸਾਕਤ ਸੀ ਜਿਹੜੇ ਨਿੰਦਕ ਸੀ ਗੁਰੂ ਘਰ ਦੇ ਨਿੰਦਕ, ਔਰ ਸਾਕਤ, ਸਾਕਤ ਉਹਨੂੰ ਕਹਿੰਦੇ ਜਿਹੜਾ ਕਹਿੰਦਾ ਮੈਂ ਕਰਦਾ, ਮੈਂ ਕਰਦਾ ਸਾਕਤ। ਸਾਕਤ ਸੰਗ ਨਾ ਕੀਜੀਏ ਦੂਰੋਂ ਜਾਈਏ ਭਾਗ। ਇਹਨਾਂ ਵਾਸਤੇ ਆਇਆ ਹੋਇਆ ਸੰਗਤ ਜਿਹੜੇ ਸਾਕਤ ਸੀ।
ਪ੍ਰਿਥੀ ਚੰਦ ਐਂਡ ਪਾਰਟੀ।
ਪ੍ਰਿਥੀ ਚੰਦ ਸੀ, ਰਾਮ ਰਈਏ, ਧੀਰ ਮੱਲੀ ਸਾਰੀ। ਖੈਰ ਉਹ ਰਾਮ ਰਈਏ ਤਾਂ ਪੰਜਵੇਂ ਪਾਤਸ਼ਾਹ ਦੇ ਬਾਅਦ ਚ ਆਏ ਨੇ, ਪ੍ਰਿਥੀ ਚੰਦ ਵੀ ਸੀ, ਉਦੋਂ ਪਹਿਲਾਂ ਉਹ ਸ੍ਰੀ ਚੰਦ ਕੇ ਵੀ ਸੀ, ਸਾਰੇ ਸੀ ਜਿਹੜੇ ਵਿਰੋਧ ਕਰਦੇ ਸੀ ਘਰ ਚੋਂ ਹੀ। ਇਹ ਸਾਕਤ ਸੀ। ਹਾਂਜੀ,
ਮਨ ਤੇ ਬਿਰਸੇ ਸਗਲਾ ਭਰਮ।
ਇਹ ਜਾਣੀ ਜਦ ਇਕੱਠੇ ਹੋਏ ਨੇ ਨਾ ਆਪਸ ਵਿੱਚ ਸਾਰੇ, ਉਹਦੇ ਬਾਅਦ ਆਹ ਗੱਲ ਸ਼ਰਤੀ ਕਹਿਣੀ ਜਿਹੜੀ ਆਪਾਂ ਹੁਣ ਕਹਿਣ ਲੱਗੇ ਹਾਂ, ਉਹ ਜ਼ਿਆਦਾ ਸੀ। ਉਹਨਾਂ ਨੇ ਅਰਥੇ ਬਦਲਤੇ Gurbani ਦੇ, Gurbani ਉਹ ਬਦਲਤੀ, ਪੈਟਰਨ ਨੇ ਬਦਲਤਾ, ਜ਼ਿਆਦਾ ਸੀ। ਉਹਨਾਂ ਨੇ ਅਰਥਾਂ ਦੇ ਅਰਥ ਹੁਣ ਸਿੱਧੀ ਸੂਈ ਉੱਥੇ ਨੂੰ ਜਿਵੇਂ ਗੁਰੂਆਂ ਨੇ ਕੀਤੀ ਸੀ ਸੂਈ, ਉੱਥੇ ਹੀ ਸੂਈ ਕਰਨੀ ਪਊ ਤਾਂ ਇਹ ਛਾਂਟਣਗੇ। ਇਹ ਜੋ ਗੁਰੂ ਵਾਲੇ ਅੱਡ ਹੋ ਜਾਣਗੇ, ਜਿਹੜੇ ਦੂਏ ਨੇ ਪ੍ਰਿਥੀਏ ਰਾਮ ਰਈਏ ਧੀਰੋਂ ਦੀ ਸਭ ਅੱਡ ਹੋ ਜਾਣ। ਖੜਨ ਸਾਨੂੰ ਕੀ ਮਤਲਬ? ਇਹ ਉਹਨਾਂ ਦੀ ਸੰਗਤ ਪਿੱਛੋਂ ਹੀ ਚਲੀ ਆਉਂਦੀ ਹੈ। ਜਾਵੇ
ਉਹ ਜਾਤੇ ਹੀ ਕਾਬਜ ਨੇ
ਠੀਕ ਆਵੇ ਨਾ, ਰਹਿਣ ਸਾਨੂੰ ਕੀ ਮਤਲਬ?
ਗੁਰੂ ਘਰ ਦਾ ਬਹੁਤ ਘੱਟ ਕਾਬਜ ਰਿਹਾ।
ਜਾਂ ਤਾਂ ਸਾਖਤ ਬਣ, ਜਾਂ ਤਾਂ ਪ੍ਰਿਥੀਏ ਦੇ ਨਾਲ ਦੇ ਬਣਨਗੇ, ਨਹੀਂ ਗੁਰੂ ਵਾਲੇ ਬਣਨਗੇ। ਇੱਕ ਪਾਸੇ ਆ ਜਾਓ ਜਾਂ ਇੱਧਰ ਆ ਜਾਓ ਜਾਂ ਉੱਧਰ ਆ ਜਾਓ। ਉਹ ਖੜੇ ਹੀ ਸੀ ਜਦ ਵੀ ਗੁਰੂਆਂ ਵੇਲੇ ਨਹੀਂ ਖੜੇ, ਹੁਣ ਵੀ ਖੜੇ ਹੋ ਤੁਸੀਂ। ਜਾਂ ਤਾਂ ਗੁਰੂ ਕੀ ਮੰਨਣਗੇ ਜੋ ਅਰਥ ਨੇ ਇਹ, ਜੇ ਦੇਖੋ ਜਾਣਦੇ ਨੇ ਸਾਰੇ ਅਰਥਾਂ ਨੂੰ, ਲੇਕਿਨ ਦੂਏ ਹੀ ਕਰਦੇ ਨੇ ਉੱਥੋਂ। ਜੇ ਦੂਏ ਕਰਦੇ ਨੇ ਗੋਲਕ ਪਿੱਛੇ ਤਲਵਾਰਾਂ ਵੀ ਉਹਨਾਂ ਦੀਆਂ ਚੱਲਦੀਆਂ ਨੇ।
ਤਲਵਾਰਾਂ ਉਹਨਾਂ ਦੀਆਂ ਚੱਲਦੀਆਂ ਨੇ, ਸਭ ਚਿੱਟੀ ਨੰਗੀ ਹੋ ਚੁੱਕੀ ਗੱਲ ਸਾਰੀ, ਉਹ ਕੁਛ ਵੀ ਲੁਕਿਆ ਹੋਇਆ ਨਹੀਂ ਹੈ। ਸਾਰੀ ਦੁਨੀਆ ਜਾਣਦੀ ਹੈ ਵੀ Sikh Religion ਨੂੰ ਕੀ ਕਹਿਣਗੇ ਕਿਸੇ ਨੂੰ। ਸਾਰੀ ਦੁਨੀਆ ਥੂ ਥੂ ਕਰਦੀ ਹੈ ਜੋ ਉਹਨਾਂ ਨੇ ਉਹ ਡਰਾਮਾ ਕੀਤਾ ਉੱਥੇ।
ਬੰਨ
ਕਾਹਦੇ ਪਿੱਛੇ ਕੀਤਾ?
ਚੰਗਾ ਹੋਇਆ ਪਤਾ ਲੱਗ ਗਿਆ ਵੀ ਹੈ ਨਹੀਂ।
ਹਾਂ, ਉਹ ਕੋਈ ਤੁਸੀਂ ਮਿਸ਼ਨ ਤੇ ਗਏ ਹੋ, ਆਪਸ ਵਿੱਚ ਹੀ ਲੜਦੇ ਹੋ, ਲੜਾਈ ਕਿਹੜੀ ਗੱਲ ਦੀ ਹੈ?
ਮੈਂ
ਜੋ ਹੈ ਸਭ ਪਖੰਡ ਹੈ, ਸਭ ਅੱਖ ਗੋਲਕ ਤੇ ਹੈ ਸਾਰਿਆਂ ਦੀ, ਗੱਲਾਂ ਹੋਰ ਨੇ, ਅੱਖ ਗੋਲਕ ਤੇ ਜਾਂ ਚੌਧਰ ਤੇ।
ਆ ਚੀਜ਼ ਤਾਂ ਵਿੱਚ ਗੋਲਕ ਦੀ ਜਾਂ ਚੌਧਰ ਦੀ,
ਚੌਧਰ ਚੌਧਰ ਜਿਹਦੇ ਕੋਲ ਚੌਧਰ ਆ ਗਈ ਉਹਦੀ ਉਹ ਗੋਲਕ ਹੈ, ਹੋਰ ਗੋਲਕ ਕੀ ਦੀ, ਗੋਲਕ ਉਹਦੀ ਹੋਈ ਹੈ।
ਜਿਹਦੇ ਚੌਧਰ ਆ ਗਈ ਗੋਲਕ ਉਹਦੀ ਹੈ।
ਭਗਉਤੀ ਭਗਵੰਤ ਭਗਤੀ ਕਾ ਰੰਗ, ਸਗਲ ਤਿਆਗੇ ਦੂਰਤ ਕਾ ਸੰਗ।
ਭਗਤੀ ਕਾ ਰੰਗ ਜਿਹਨੂੰ ਚੜਦਾ ਹੈ, ਜਿਹਨੂੰ Gurmat ਦਾ ਰੰਗ ਚੜਦਾ, ਉਹ ਭਗਉਤੀ ਹੈ। ਜਿਹਨੂੰ Gurmat ਦੀ ਪਾਣ ਚੜਦੀ ਹੈ, ਭਗਉਤੀ ਉਹ ਹੈ। ਪਾਣ ਨਹੀਂ ਚੜੀ ਤੇ ਭਗਉਤੀ ਕਿੱਥੋਂ ਬਣ ਜੂ? ਹਾਂ,
ਮਨ ਤੇ ਬਿਨਸੇ ਸਗਲਾ ਭਰਮ,
ਉਹਦੇ ਮਨ ਤੋਂ ਸਾਰਾ ਹੀ ਭਰਮ ਦੂਰ ਹੋ ਜਾਂਦਾ, ਕੋਈ ਭਰਮ ਰਹਿੰਦਾ ਹੀ ਨਹੀਂ। ਉਹਨੂੰ ਨਹੀਂ ਕੋਈ ਭਰਮ ਰਹਿੰਦਾ, ਉਹਨੂੰ ਨਹੀਂ ਇਹ ਭਰਮ ਵੀ Nanak Guru ਹੈ, ਉਹਨੂੰ ਇਹ ਭਰਮ ਨਹੀਂ ਹੈ ਵੀ Nanak ਦਾਸ ਨਹੀਂ ਹੈ, Nanak ਦਾਸ ਹੈ। ਤੇ ਦਾਸ ਨੂੰ ਇਹ ਵਡਿਆਈ ਮਿਲਦੀ ਹੈ, ਦੂਏ ਨੂੰ ਮਿਲਦੀ ਨਹੀਂ ਕਿਸੇ ਨੂੰ। ਉਹਨੂੰ ਇਹ ਭਰਮ ਨਹੀਂ ਹੈਗਾ, ਉਹਨੂੰ ਪਤਾ ਹੈ ਇਸ ਗੱਲ ਦਾ। Nanak ਨੂੰ Guru ਮੰਨਣ ਵਾਲੇ ਦਾ ਸਤਿਆਨਾਸ਼ ਹੋ ਚੁੱਕਿਆ ਸਭ ਕੁਝ। ਆਹੀ ਆ ਜਿਹੜੀ ਆ ਜਿਹੜਾ ਡਰਾਮਾ ਕਰਦੇ ਤਲਵਾਰਾਂ ਚਲਾਉਂਦੇ, ਇਹੀ ਨੇ ਸਭ, ਇਹੀ ਕੋਲ ਮੈਂ ਉਹਨਾਂ ਦਾ। ਹਾਂ,
ਕਰ ਪੂਜੇ ਸਗਲ ਪਾਰ ਬ੍ਰਹਮ।
ਕਰ ਪੂਜੇ ਸਗਲ ਪਾਰ ਬ੍ਰਹਮ।
ਪਰ ਪੂਜੇ ਸਗਲ ਪਾਰ ਬ੍ਰਹਮ।
ਹਾਂ, ਸਗਲ ਜਿਹੜਾ ਹੈ, ਜੋ ਵੀ ਸ੍ਰਿਸ਼ਟੀ ਸਾਰੀ ਹੈ, ਇਹ ਪਾਰ ਬ੍ਰਹਮ ਦਾ ਹੀ ਰੂਪ ਹੈ, ਉਹਦੇ ਵਿੱਚੋਂ ਹੀ ਪੈਦਾ ਹੋਈ ਹੈ ਸਾਰੀ। ਭਰਮ ਭੇਦ ਕੋਈ ਨਹੀਂ ਰਿਹਾ ਹੁਣ, ਸਭ ਬ੍ਰਹਮ ਹੈ।
ਕਰ ਕਰ
ਮੰਨ ਕੇ ਮੰਨ ਕੇ ਮੰਨ ਕੇ ਮੰਨ ਕੇ ਕਰੀਦਾ ਮਤਲਬ ਮੰਨ ਕੇ, ਪਾਰ ਬ੍ਰਹਮ ਮੰਨ ਕੇ ਹੀ ਸਾਰਾ ਜੋ ਹੈ ਇਹ ਵਿਸ਼ਵ ਸੰਸਾਰ ਜੇ ਤੂੰ ਦੇਖਦਾ ਹਰ ਕਾ ਰੂਪ ਹੈ।
ਕੱਕਾ ਰਾਜੇ ਸਾਰੀ ਪੂਜਾ।
ਜਿਹੜਾ ਰੂਪ ਹੈ ਸੰਸਾਰ ਦਾ, ਕਿਹਦਾ ਫਿਰ? ਜਿਹਨੇ ਪੈਦਾ ਕੀਤਾ ਉਹਦਾ ਹੀ ਰੂਪ ਹੈ। ਉਹਨੇ ਜਿਹੋ ਜਿਹਾ ਚਿੱਤਰਿਆ ਬਣਾਤਾ। ਚਿੱਤਰ ਦੇ ਪਿੱਛੇ ਕੌਣ ਖੜਾ ਹੈ? ਜਿਹੜਾ ਚਿੱਤਰ ਆਪਾਂ ਦੇਖ ਰਹੇ ਹਾਂ, ਸਭ ਕੁ ਬਣਿਆ ਹੋਇਆ ਨਕਸ਼ਾ, ਇਹਦੇ ਪਿੱਛੇ ਕੌਣ ਹੈ? ਪਾਰ ਬ੍ਰਹਮ ਇਹਦੇ ਪਿੱਛੇ। ਇਹਨੂੰ ਸਾਰੇ ਨੂੰ ਪਾਰ ਬ੍ਰਹਮ ਮੰਨ ਗਈ, ਇਹ ਸਾਰਾ ਹੀ ਪਾਰ ਬ੍ਰਹਮ ਹੈ।
ਇਹ ਹਲਕਾ ਰੂਪ
ਜੇ ਦਰਸ਼ਨ ਕਰਨਾ ਤਾਂ ਸਭ ਕੋ ਪਾਰ ਬ੍ਰਹਮ ਹੀ ਹੈ ਜੋ ਦੀਂਦਾ।
ਇਹ ਰਚਨਾ ਪਾਰ ਬ੍ਰਹਮ ਕੀ ਲੀਲਾ ਗਿਆ ਹੈ ਤਾਂ
ਇਹ ਰਚਨਾ ਪਾਰ ਬ੍ਰਹਮ ਦੀ ਲੀਲਾ।
ਸਭ ਗੋਬਿੰਦ ਹੈ।
ਸਾਧ ਸੰਗੀ ਪਾਪਾਂ ਮਲ ਖੋਵੈ।
ਸਾਧ ਸੰਗੀ ਪਾਪਾ ਮਲ ਖੋਵੈ, ਆਪਣੇ ਮਨ ਨੂੰ ਸਾਧ ਕੇ, ਸੰਗੀ ਮਨ ਹੈ ਬੁੱਧੀ ਦਾ, ਉਹਨੂੰ ਸਾਧ ਲਵੇ। ਜਿਹੜੇ ਹੁਕਮ ਦਾ ਵਿਰੋਧ ਕਰਦਾ, ਪਾਪ ਕਰਦਾ, ਦੂਏ ਦਾ ਚਿੱਤ ਦਾ ਬੁਰਾ, ਇਹ ਮੈਲ ਹੈ ਜਿਹੜੀ ਅੰਦਰ, ਇਹਨੂੰ ਖੋ ਦੇਵੇ, ਇਹਦੀ ਮੈਲ ਲਾਹ ਦੇਵੇ, ਪਾਪਾ ਮਲ ਖੋਵੈ
ਤਿਸ ਭਗਉਤੀ ਕੀ ਮਤ ਉੱਤਮ ਹੋਵੈ।
ਤਾਂ ਤਿਸ ਭਗਉਤੀ ਕੀ ਮਤ ਉੱਤਮ। ਜੇ ਅੰਦਰ ਮੈਲ ਹੈ ਫਿਰ ਮਤ ਉੱਤਮ ਨਹੀਂ ਹੈ। ਸਾਡੇ ਤਾਂ ਅੰਦਰ ਮੈਲ ਹੀ ਹੈ, ਹੈ ਹੀ ਮੈਲ ਰੱਖੀ ਉਸੇ ਦਾ ਮੈਲ ਹੈ। ਤਿਸ ਭਗਉਤੀ ਕੀ ਮਤ ਸਾਡੀ ਮੱਤ ਦਾ ਕੋਈ ਸੁਣਨੀ ਨਹੀਂ ਚਾਹੁੰਦਾ, ਸਾਡੀ ਮੱਤ ਦਾ ਲੋਕ ਨਫ਼ਰਤ ਕਰਦੇ ਨੇ।
ਉੱਤਮ ਹੋਵੇ।
ਇਹ ਭਗਉਤੀ ਕੀ ਮੱਤ ਹੈ, ਉੱਤਮ ਮੱਤ ਹੈ। ਇਹ ਤੋਂ ਲੋਕ ਨਫ਼ਰਤ ਕਿਉਂ ਕਰਦੇ ਨੇ? ਅਸੀਂ ਇਹ ਨਹੀਂ ਲਈ ਜੋ ਲਈ ਜਿਹਦਾ ਪ੍ਰਚਾਰ ਕਰਦੇ ਆ, ਭਗਉਤੀ ਦੀ ਮੱਤ ਹੀ ਨਹੀਂ। ਜੋ ਪ੍ਰਚਾਰ ਹੋ ਰਿਹਾ ਕੁਝ ਹੋਰ ਹੈ, ਉਹ ਤਾਂ ਬਗਾਨੀ ਮੱਤ ਹੈ, ਪਰਤ ਰਿਹਾ।
ਪਰਤਰੀ ਆ।
ਉਹ ਜੋ ਪ੍ਰਚਾਰ ਹੋ ਰਿਹਾ, ਉਹ ਜਿਨ੍ਹਾਂ ਨੇ ਟੀਕਾ ਕੀਤਾ ਉਹਨਾਂ ਦੀ ਮੱਤ ਹੈ, ਉਹ ਪਰਤ ਰਹੀ ਹੈ। ਜਿਹੜਾ ਰੂਪ ਅਸੀਂ ਨੇਤਰੀ ਨਹੀਂ ਸੀ ਦੇਖਣਾ, ਉਹ ਅਸੀਂ ਉਹਨੂੰ ਉਹਦੀ ਪੂਜਾ ਕਰਦੇ, ਉਹਨੂੰ ਮੰਨੇ ਬੈਠੇ, ਉਹਦਾ ਪ੍ਰਚਾਰ ਕਰਦੇ ਹਾਂ। ਜਿਹੜੇ ਰੂਪ ਨੂੰ ਕਿਹਾ ਸੀ ਅੱਖੀਂ ਦੇਖਣਾ ਨਹੀਂ ਪਰਤਰੀਆ ਦਾ ਰੂਪ, ਉਹਦਾ ਤਾਂ ਅਸੀਂ ਪ੍ਰਚਾਰ ਕਰਦੇ ਹਾਂ। ਤੇ ਉੱਥੇ ਵੀ ਕਿਰਪਾਨਾਂ ਹੀ ਚੱਲਣੀ ਤੇ ਹੋਰ ਕੀ ਚੱਲਣਾ ਸੀ? ਉੱਥੇ ਲੋਹੇ ਦੀਆਂ ਹੀ ਕਿਰਪਾਨਾਂ ਚੱਲਣੀਆਂ, ਇੱਥੇ ਤੇ ਭਗਉਤੀ ਨਹੀਂ ਸੀ ਚੱਲਣੀ, ਉੱਥੇ ਆਹ ਭਗਉਤੀ ਚੱਲੂਗੀ ਲੋਹੇ ਦੀ।
ਗਿਆਨ ਖੜਗ ਤਾਂ ਚੱਲਦੀ ਨਹੀਂ ਉੱਥੇ।
ਗਿਆਨ ਖੜਗ ਨਹੀਂ ਉੱਥੇ ਚੱਲਣੀ, ਇਹ ਗਿਆਨ ਖੜਗ ਹੈ, ਉੱਥੇ ਲੋਹੇ ਦੀ ਤਲਵਾਰ ਚੱਲਣੀ ਸੀ। ਫਿਰ ਨਹੀਂ ਅਕਾਲ ਤਖਤ ਨਹੀਂ ਚੱਲੂ, ਹੋਰ ਕਿੱਥੇ ਚੱਲੂ? ਉਹ ਇੱਥੇ ਤਾਂ ਰਾਜ ਹੈ, ਰਾਜ ਵਾਸਤੇ ਜਿਹੜਾ ਕਬਜ਼ਾ ਹੋਵੇ ਉਹਦੀ ਤਲਵਾਰ ਹੈ। ਹੋਰ ਬਣਾ ਲਓ ਜਿਵੇਂ ਬਾਦਸ਼ਾਹ ਵਾਲਾ ਤਲਵਾਰ, ਦੇਖੋ ਸਵਾਲ ਭੱਜਣਗੇ ਸੜਕੇ ਤਲਵਾਰਾਂ ਇਹ ਭੱਜਣਗੇ।
ਤਿਸ ਭਗਉਤੀ ਕੀ ਮਤ ਉੱਤਮ ਹੋਵੈ।
ਤਿਸ ਭਗਉਤੀ ਕੀ ਮਤ ਉੱਤਮ ਹੋਵੇ, ਉਹ ਭਗਉਤੀ ਹੈ, ਉਹਦੀ ਮਤ ਉੱਤਮ ਹੈ। ਜਿਹੜਾ ਗਿਆਨ ਖੜਗ ਨਾਲ ਲੜਦਾ ਹੈ, ਜਿਹੜਾ ਆਪੇ ਭਗਉਤੀ ਹੈ, ਆਪੇ ਭਗਤ ਹੈ, ਭਗਵੰਤ ਦਾ ਰੰਗ ਚੜਿਆ ਹੋਇਆ ਹੈ, ਭਗਵੰਤ ਵੀ ਆਪੇ ਹੈ, ਭਗਉਤੀ ਵੀ ਆਪੇ ਹੈ।
ਆ ਗਿਆ ਜੀ ਬਾਬਾ।
ਭਗਵੰਤ ਕੀ ਟਹਿਲ ਕਰੇ ਨਿਤ ਨੀਤ।
ਪਰ ਟਹਿਲ ਭਗਵੰਤ ਦੀ ਕਰੇ, ਭਗਵੰਤ ਦੀ ਆਗਿਆ 'ਚ ਚੱਲੇ। ਵਿਵੇਕ ਹੈ ਜਿਹੜਾ, ਵਿਵੇਕ ਦਾ ਪ੍ਰਚਾਰ ਕਰੇ, ਵਿਵੇਕ ਦੀ ਸੇਵਾ ਕਰੇ। ਵਿਵੇਕ ਦਊ ਤਾਂ ਦੁਨੀਆ ਦੀ ਬੁੱਧ ਵਿਵੇਕ ਫੜੋ। ਬੁੱਧ ਤਾਂ ਦੁਨੀਆ ਕੋ ਹੈ, ਬੁੱਧੀ ਸਭ ਕੋਲ ਹੈ, ਲੋੜ ਕਿਹਦੀ ਹੈ? ਵਿਵੇਕ ਦੀ ਲੋੜ ਹੈ, ਵਿਵੇਕ ਬੁੱਧੀ ਦੀ ਲੋੜ ਨਹੀਂ ਹੈ। ਬੁੱਧੀ ਤਾਂ ਹੈ ਅਗਲੇ ਕੋਲ, ਵਿਵੇਕ ਦੀ ਲੋੜ ਹੈ।
ਵਿਵੇਕ ਦੀ ਲੋੜ ਹੈ।
ਗਿਆਨ ਦੀ ਲੋੜ।
ਤੇ ਵਿਵੇਕ ਦੀ ਸੇਵਾ ਕਰਨੀ ਹੈ। ਟਹਿਲ ਕੀ ਕਰਨੀ ਹੈ? ਵਿਵੇਕ ਦੀ। ਬੁੱਧ ਨੂੰ ਦੀਜੈ ਬੁੱਧ, ਕਹਿੰਦਾ ਮੇਰੀ ਬੁੱਧੀ ਨੂੰ ਵਿਵੇਕ ਦੇ ਦੇ।
ਵਿਵੇਕਾ।
ਬੁੱਧ ਤਾਂ ਪਹਿਲਾਂ ਹੀ ਆ, ਬੁੱਧ ਬਦਲਣੀ ਹੈ ਨਾ ਵਿਵੇਕ ਨੇ, ਥੋੜਾ ਜਿਹਾ ਫਰਕ। ਟੈਂਪਰ ਦੇਣੀ ਹੈ ਬੁੱਧ ਨੂੰ ਤਾਂ ਵਿਵੇਕ ਦੀ। ਬੁੱਧ ਤਾਂ ਹੈਗੀ ਉਹਦੇ ਕੋਲ, ਤਲਵਾਰ ਤਾਂ ਉਹਦੇ ਕੋਲ ਹੈਗੀ ਆ,
ਤਿੱਖੀ ਕਰ।
ਟੈਂਪਰ ਕੋਈ ਹੋਰ ਚੀਜ਼ ਦੀ ਦੇਤੀ, ਮਾਇਆ ਦੀ ਦੇਤੀ, ਮਾਇਆ ਦੀ ਦੇਤੀ। ਉਹ ਕਹਿੰਦਾ ਮੈਂ ਵੈਸ਼ਨੂੰ। ਹਾਂਜੀ,
ਆਪ ਹੀ ਪੰਕਤੀ ਹੈਗੀ ਜੀ। ਮਨ ਤਨ ਅਰਪੇ ਬਿਸ਼ਨ ਪ੍ਰੀਤ,
ਮਨ ਤਨ ਅਰਪੇ ਬਿਸ਼ਨ ਪ੍ਰੀਤ, ਮਨ ਕਰਕੇ, ਹਿਰਦੇ ਕਰਕੇ ਬਿਸ਼ਨ ਮਾਇਆ ਤੋਂ ਅਲੱਗ, ਜਿਹੜੀ ਲਿਪਤ ਨਹੀਂ ਹੁੰਦੀ ਮਾਇਆ ਜੋ ਉਹਨੂੰ ਬਿਸ਼ਨ ਕਹਿੰਦੇ ਨੇ, ਅਲਿਪਤ ਬਿਸ਼ਨ।
ਸਣਦੀ ਨਹੀਂ, ਲਿਬੜਦੀ ਨਹੀਂ ਜਿਹੜੀ,
ਹਾਂ, ਜਿਹਦੇ ਅੰਦਰ ਮਾਇਆ ਦੀ ਲਿਪਤਤਾ ਲਵੇੜ ਨਹੀਂ ਆਉਂਦੀ, ਮਾਇਆ ਦਾ ਰੰਗ ਨਹੀਂ ਚੜਦਾ, ਮਾਇਆ ਦਾ ਪ੍ਰਭਾਵ ਨਹੀਂ ਪੈਂਦਾ, ਮਾਇਆ ਦਾ ਮੋਹ ਨਹੀਂ ਹੈ ਜਿਹਦੇ ਵਿੱਚ, ਉਹ ਬਿਸ਼ਨ।
ਉਹ ਬਿਸ਼ਨ ਹੈ।
ਜਿੱਥੇ ਮਾਇਆ ਦਾ ਮੋਹ ਹੈ, ਬਿਸ਼ਨ ਨਹੀਂ ਹੈ। ਇਹ ਤਨ ਮਾਇਆ ਪਾਹਿਆ ਪਿਆਰੇ, ਜਦ ਮਾਇਆ ਦਾ ਪਾਹ ਚੜ ਗਿਆ ਤੇ ਫਿਰ ਲੋਭ ਦਾ ਰੰਗ ਵੀ ਚੜ ਗਿਆ ਉੱਤੇ। ਜੇ ਬਿਸ਼ਨ ਹੈ, ਮਾਇਆ ਦਾ ਪਾਹ ਨਹੀਂ ਚੜਿਆ, ਲੋਭ ਦਾ ਰੰਗ ਵੀ ਨਹੀਂ ਚੜਦਾ। Nanak ਪਾਹੇ ਬਾਹਰਾ ਕੋਰੇ ਰੰਗ ਨਾ ਸੋਏ।
ਕੋਈ ਰੰਗ ਨਾ
ਜੇ ਪਾਹ ਨਹੀਂ ਚੜਿਆ ਤਾਂ ਕੋਰੇ ਨੂੰ ਰੰਗ ਵੀ ਨਹੀਂ ਚੜਦਾ ਹੈ, ਫਿਰ ਨਹੀਂ ਚੜਦਾ ਰੰਗ। ਹਾਂਜੀ,
ਹਰ ਕੇ ਚਰਨ ਹਿਰਦੇ ਬਸਾਵੈ।
ਹਰ ਕੇ ਚਰਨ ਹਿਰਦੇ ਵਸਾਵੇ, ਹਰ ਕੇ ਚਰਨ ਜਿਹੜੇ ਹਰ ਕੇ ਗੁਣ ਨੇ ਉਹ ਵਸਾਵੇ ਹਿਰਦੇ ਵਿੱਚ।
Nanak ਐਸਾ ਭਗਵੰਤ ਐਸਾ ਭਗਉਤੀ ਭਗਵੰਤ ਕੋ
ਭਗਵਤੀ ਭਗਵੰਤ ਕੋ
ਭਗਵੰਤ ਕੋ ਪਾਵੈ।
ਪਾਵੈ।
Nanak ਐਸਾ ਭਗਉਤੀ ਭਗਵੰਤ ਕੋ, ਐਸਾ ਆਇਆ, ਐਸੀ ਨਹੀਂ ਆਇਆ। ਹੁਣ ਭਗਉਤੀ ਨਾਲ ਐਸਾ ਆ ਗਿਆ, ਭਗਉਤੀ ਨਾਲ ਐਸਾ ਆ ਗਿਆ, ਐਸੀ ਨਹੀਂ ਆਇਆ।
ਐਸਾ ਭਗਉਤੀ ਭਗਵੰਤ ਕੋ ਪਾਵੈ।
ਹੁਣ ਇਹ ਭਗਉਤੀ ਇਸਤਰੀ ਲਿੰਗ ਹੈ ਕਿ ਪੁਲਿੰਗ ਹੈ?
ਐਸਾ ਭਗਵਤੀ ਭਗਵਤੀ ਇਸਤਰੀ ਲਿੰਗ ਆ ਗਿਆ, ਲੱਗ ਗਿਆ ਐਸਾ ਉਹਦੇ ਨਾਲ।
ਭਗਉਤੀ ਇਸਤਰੀ ਲਿੰਗ ਨਾਲੇ ਐਸਾ
ਐਸਾ ਨਾਲੇ ਐਸੀ ਆਣਾ ਸੀ ਨਹੀਂ।
ਐਸੀ ਭਗਵਤੀ ਭਗਵੰਤ ਕੋ ਪਾਵੇ ਆਉਣਾ ਸੀ।
ਐਸੀ ਹੋਣਾ ਸੀ।
ਪੁਰਖ ਮੇ ਨਾਰ, ਨਾਰ ਮੇ ਪੁਰਖ,
ਮਾਤਾ ਪਿਤਾ
ਹੈ ਵਿਅਕਤੀ ਬੁੱਧ ਵਿਵੇਕ ਦਾ ਧਾਰਨੀ ਹੈ, ਹੱਥ ਵਿੱਚ ਤਲਵਾਰ ਵਿਵੇਕ ਬੁੱਧ ਹੈ।
ਪਿਤਾ ਮਾਤਾ।
ਬੁੱਧ ਕਰਕੇ ਭਗਵਤੀ ਹੈ।
ਵਿਵੇਕ ਹੈ ਜਿਹੜਾ ਉਹਦਾ ਵਿਵੇਕ ਹੈ, ਉਹਦੇ ਕੋਲ ਤਲਵਾਰ ਬੁੱਧੀ ਦੀ ਵਿਵੇਕ ਵਾਲੀ ਹੈ। ਤਲਵਾਰ ਬਦਲ ਗਈ, ਪਹਿਲਾਂ ਦੂਈ ਸੀ ਹੁਣ ਦੂਈ ਹੈ। ਐਸਾ ਭਗਉਤੀ ਭਗਵੰਤ ਕੋ ਪਾਵਾ।
ਭਗਵੰਤ ਕੋ ਪਾਵੈ।
ਬਹੁਤ ਬਦਲੇ ਸੀ।